ਜਿੱਥੇ ਸਾਰਾ ਦੇਸ਼ ਅੱਜ ਗਣਤੰਤਰਤਾ ਦਿਵਸ ਮਨਾ ਰਿਹਾ ਹੈ, ਉੱਥੇ ਹੀ ਪੀਆਰਟੀਸੀ ਅਤੇ ਪਣਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਸੰਗਰੂਰ ਦੇ ਬੱਸ ਸਟੈਂਡ ਤੇ ਇੱਕ ਗੇਟ ਰੈਲੀ ਕੀਤੀ ਗਈ। ਗੱਲਬਾਤ ਕਰਦੇ ਹੋਏ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਨੇ ਕਿ ਉਹਨਾਂ ਦੇ ਜੋ ਸਾਥੀ ਪਿਛਲੇ ਦੋ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ ਅਤੇ ਉਹਨਾਂ ਦੇ ਉੱਪਰ ਦਰਜ ਪਰਚੇ ਕੈਂਸਲ ਕੀਤੇ ਜਾਣ। ਗੱਲਬਾਤ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ ਸਾਡੀ ਅਠਾਈ ਤਰੀਕ ਦੀ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੈ, ਜਿਸ ਦੇ ਵਿੱਚ ਆਪਣੀਆਂ ਅਸੀਂ ਪਹਿਲੀਆਂ ਵਾਲੀਆਂ ਮੰਗਾਂ ਰੱਖਾਂਗੇ ਕਿ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਅਤੇ ਬੱਸ ਸਟੈਂਡ ਦੇ ਵਿੱਚ ਸਰਕਾਰ ਹੋਰ ਸਰਕਾਰੀ ਬੱਸਾਂ ਪਾਉਣ ਤਾਂ ਜੋ ਹੋਰਾਂ ਨੂੰ ਰੋਜ਼ਗਾਰ ਮਿਲ ਸਕੇ। ਅਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀਆਂ ਮੰਗਾਂ ਟਰਾਂਸਪੋਰਟ ਮੰਤਰੀ ਨੇ ਨਾ ਮੰਨੀਆਂ ਤਾਂ ਸਾਡੇ ਸਾਥੀਆਂ ਨੂੰ ਵੀ ਨਾ ਛੱਡਿਆ ਤਾਂ ਅਸੀਂ ਉੱਥੇ ਵੱਡਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ।
ਜਿੱਥੇ ਅੱਜ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪੀਆਰਟੀਸੀ ਤੇ ਪਣਬੱਸ ਦੇ ਕੱਚੇ ਮੁਲਾਜ਼ਮਾਂ ਵੱਲੋਂ, ਕੱਚੇ ਕਾਮਿਆਂ ਵੱਲੋਂ ਅੱਜ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਆਪਣੇ ਹੱਕਾਂ ਨੂੰ ਲੈ ਕੇ ਗੇਟ ਰੈਲੀ ਕੀਤੀ ਜਾ ਰਹੀ ਹੈ ਤੇ ਇਹਨਾਂ ਦੀ ਇਹ ਵੀ ਮੰਗ ਹੈ ਕਿ ਜੋ ਇਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਹੋਇਆ ਹੈ, ਜਿਨ੍ਹਾਂ ਦੇ ਉੱਪਰ ਪਰਚੇ ਦਰਜ ਹਨ, ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ।
ਤੇ ਅੱਜ ਮੱਖਣੀ ਉੱਤੇ ਆ ਕੇ ਉਹ ਕੌਲੇ 'ਚ ਪਾਉਣ ਵਾਲਾ ਸਮਾਂ, ਤੇ ਉਹ ਰਿੜਕੀਆਂ ਮੰਗਾਂ ਨੂੰ ਜੇ ਆਪਾਂ ਹੀ ਛੱਡਦੇ ਆ, ਫਿਰ ਉਹ ਚਾਰ ਸਾਲ ਰਿੜਕਿਆਂ ਦਾ ਵੀ ਕੋਈ ਫਾਇਦਾ ਨਹੀਂ। ਇਸੇ ਲਈ ਹੁਣ ਉਹ ਅੱਠ ਮਹੀਨੇ ਨੇ ਉਹ ਸੰਘਰਸ਼ ਵਾਲੇ ਨੇ। ਜੇ ਆਪਾਂ ਨੂੰ ਸੰਘਰਸ਼ ਕਰਕੇ ਆਪਣੇ ਸਾਥੀ ਨੂੰ ਬਾਹਰ ਕਢਾਉਣੇ ਆ, ਤੇ ਜਿਹੜੀ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ,
ਬਾਕੀ ਕੀ ਮੰਗਾਂ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਕੀ ਨਾਮ ਹੈ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਮੈਂ ਸੂਬਾ ਆਗੂ ਹਾਂ Punjab roadways Punbus P R T C contract work union ਤੋਂ।
ਕਿਉਂਕਿ ਜਿਹਦੀ ਖਾਤਰ ਅਸੀਂ ਲੜਦੇ ਆ ਰਹੇ ਆ, ਉਹ ਮੰਗ ਵੀ ਅਸੀਂ ਨਹੀਂ ਛੱਡ ਸਕਦੇ।
ਅੱਜ ਤੁਸੀਂ ਗੇਟ ਰੈਲੀ ਕਰ ਰਹੇ ਹੋ, ਕੀ ਮੰਗਾਂ ਨੇ ਆਪਣੀਆਂ ਜੀ? ਲੋਕ ਤਾਂ ਗਣਤੰਤਰ ਦਿਵਸ ਮਨਾ ਰਹੇ ਨੇ।
ਤੇ ਉਹ ਮੰਗ ਵੀ ਆਪਾਂ ਸਰਕਾਰ ਦੇ ਪ੍ਰਪੋਜ਼
ਹਾਂਜੀ, ਅਸੀਂ ਵੀ ਇਹੀ ਅ, ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਮੀਡੀਆ ਦੇ ਮ- ਮਾਧਿਅਮ ਰਾਹੀਂ ਵੀ ਜੋ ਸਰ ਪੰਜਾਬ ਸਰਕਾਰ ਆ ਗਈ, ਜੋ ਅੱਜ ਛੱਬੀ ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈਗਾ, ਉਹਦੇ ਸੰਬੰਧ ਵਿੱਚ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈਗਾ, ਕਿਉਂਕਿ ਨਜਾਇਜ਼ ਸਾਡੇ ਸਾਥੀਆਂ ਤੇ ਜੋ ਆਪਣੇ ਹੱਕਾਂ ਲਈ ਜਾਂ ਮਹਿਕਮੇ ਦਾ ਨਿੱਜੀਕਰਨ ਸਰਕਾਰ ਕਰਨ ਜਾ ਰਹੀ ਸੀ, ਉਹਦੇ ਸੰਬੰਧ ਦੇ ਵਿੱਚ ਸਾਡੇ ਸਾਥੀਆਂ ਨੇ ਪ੍ਰੋਟੈਸਟ ਕੀਤਾ ਤੇ ਉਹਨਾਂ ਨੂੰ ਧੱਕੇ ਨਾਲ ਲਾਠੀ ਚਾਰਜ ਕਰਕੇ, ਕੁੱਟਮਾਰ ਕਰਕੇ, ਨਜਾਇਜ਼ ਪਰਚੇ ਪਾ ਕੇ ਉਹਨਾਂ ਨੂੰ ਅੱਜ ਦੋ ਮਹੀਨਿਆਂ ਦਾ ਸਮਾਂ ਹੋ ਗਿਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ।
ਕਿਉਂਕਿ ਸਾਡੇ ਮਾਰਚ ਦੇ ਵਿੱਚ ਸਰਕਾਰ ਦਾ ਮਾਰਚ ਸੈਸ਼ਨ ਬਣਦਾ, ਇਸ ਤੋਂ ਬਾਅਦ ਸੈਸ਼ਨ ਹੀ ਬਣਦਾ, ਕਿਉਂਕਿ ਜਦੋਂ ਵੀ ਜਾ ਕੇ ਦੋਸ਼ੀਆਂ ਤੋਂ ਲੱਗਿਆ ਨਾ, ਉਹ ਜਿਹੜਾ ਮਾਰਚ ਦਾ ਸੈਸ਼ਨ ਮਿਲਦਾ, ਉਹ ਛੇ ਮਹੀਨੇ ਆਪਾਂ ਬਣਾ ਸਕਦੇ ਆ। ਉਹਨਾਂ ਸੈਸ਼ਨ ਵਿੱਚ ਪੰਜਾਬ ਮੋਰਚੇ ਆ।
ਪੰਜਾਬ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਸੋ ਅਸੀਂ ਅੱਜ ਇਹ ਗੇਟ ਰੈਲੀ ਕਰਨ ਦਾ ਮਤਲਬ ਇਹੀ ਆ ਵੀ ਸਾਨੂੰ ਗੁ- ਆਜ਼ਾਦ ਹੁੰਦੇ ਹੋਏ ਵੀ ਗੁਲਾਮੀ ਦਾ ਅਹਿਸਾਸ ਆ ਜੋ ਇਹ ਪੰਜਾਬ ਸਰਕਾਰ ਆ ਉਹ ਸਾਨੂੰ ਕਰਵਾ ਰਹੀ ਹੈਗੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਜੇ ਦੇਖੀਏ ਜੋ ਸਾਡੀਆਂ ਮੰਗਾਂ ਨੇਗੀਆਂ ਜਾਂ ਕਿਲੋਮੀਟਰ ਬੱਸਾਂ ਦਾ ਅਸੀਂ ਵਿਰੋਧ ਕੀਤਾ ਸੀਗਾ, ਕਿਉਂਕਿ ਜੋ ਕਿਲੋਮੀਟਰ ਬੱਸ ਆ ਗਈ ਉਹ ਇੱਕ ਨਿੱਜੀਕਰਨ ਹੈ ਮਹਿਕਮੇ ਦਾ, ਪ੍ਰਾਈਵੇਟ ਮਾਲਕ ਦੀ ਬੱਸ ਆ ਉਹ, ਕਿਉਂ ਜੋ ਡਰਾਈਵਰ ਹੈਗਾ ਉਹ ਬ- ਮ- ਮਾਲਕ ਦਾ ਆਪਣਾ ਹੁੰਦਾਗਾ, ਵਰਕਸ਼ਾਪ ਦਾ ਸ- ਜੋ ਹੈਗਾ ਉਹਦਾ ਮੇਨਟੇਨੈਂਸ ਆ ਉਹ ਵੀ ਬਾਹਰੋਂ ਹੁੰਦਾਗਾ। ਉਹਦੇ ਨਾਲ ਜਿਹੜੇ ਸਾਡੇ ਕਲਰਕ ਨੇਗੇ, ਕਲੈਰੀਕਲ ਸਟਾਫ ਆ, ਉਹਦੀ ਸੀਟ ਵੀ ਖਤਰੇ 'ਚ ਪੈਂਦੀ ਆ। ਜੋ ਅਸੀਂ ਇਸ ਦਾ ਵਿਰੋਧ ਤਾਂ ਕੀਤਾ ਸੀ ਕਿਉਂਕਿ ਜੋ ਇਹ ਬ- ਕਿਲੋਮੀਟਰ ਬੱਸ ਆ ਉਹਦੇ ਨਾਲ ਘੱਟੋ ਘੱਟ ਚਾਰ ਪੰਜ ਜਿਹੜੇ ਮੁਲਾਜ਼ਮਾਂ ਦੀ ਡਿਊਟੀ ਆ ਉਹ ਖਤਰੇ 'ਚ ਪੈਂਦੀ ਆ। ਤੇ ਉਹਦੇ ਸੰਬੰਧ ਵਿੱਚ ਅਠਾਈ ਨਵੰਬਰ ਨੂੰ ਸਾਡੀਆਂ ਜੋ ਸ਼ਾਂਤਮਈ ਗੇਟ ਰੈਲੀਆਂ ਸੀਗੀਆਂ, ਜਿਵੇਂ ਅਸੀਂ ਅੱਜ ਗੇਟ ਰੈਲੀ ਕਰ ਰਹੇ ਹਾਂ, ਉਸ ਦਿਨ ਦੇ ਅਠਾਈ ਨੂੰ ਸਵੇਰੇ ਹੀ ਸਾਨੂੰ ਜੋ ਮੇਨ ਆਗੂ ਸੀਗੇ ਉਹਨਾਂ ਨੂੰ ਘਰਾਂ ਤੋਂ ਅਰੈਸਟ ਕਰ ਲਿਆ, ਘਰਾਂ ਤੋਂ ਡਿਟੇਨ ਕਰ ਲਿਆ ਗਿਆ। ਤੇ ਜੋ ਇੱਥੇ ਰਹਿ ਗਏ ਪਿੱਛੇ ਵਰਕਰ ਰਹਿ ਗਏ ਜਾਂ ਛੋਟੇ ਆਗੂ ਰਹਿ ਗਏ, ਜਿਨ੍ਹਾਂ ਨੂੰ ਉਨੀ ਸਿਹਤ ਨਹੀਂ ਸੀ ਧਰਨਾ ਚਲਾਉਣ ਦੀ। ਜੋ ਇੱਥੇ ਹੋਇਆ ਬਹੁਤ ਗਲਤ ਹੋਇਆ, ਕਿਉਂਕਿ ਇਹ ਸਰਕਾਰ ਦਾ ਜੋ ਸੀਗਾ ਪ੍ਰੀ ਪਲਾਨ ਜੋ ਬਣਾਇਆ ਹੋਇਆ ਸੀ ਪ੍ਰੋਗਰਾਮ ਉਹ ਸੀਗਾ। ਪਰ ਇਹ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਵੱਡੇ ਵੱਡੇ ਵਾਅਦੇ ਸਰਕਾਰ ਨੇ ਕੀਤੇ ਸੀਗੇ ਆਮ ਆਦਮੀ ਪਾਰਟੀ ਦੇ ਨੇ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ। ਕਿਉਂਕਿ ਜਦੋਂ ਇਹ ਪਾਰਟੀ ਪੈਦਾ ਹੋਈ ਆ, ਉਦੋਂ ਵੀ ਦਿੱਲੀ ਜਦੋਂ ਧਰਨਾ ਚੱਲਦਾ ਸੀਗਾ, ਉੱਥੋਂ ਇਹ ਪਾਰਟੀ ਪੈਦਾ ਹੋਈ ਆ ਤੇ ਇਹਨਾਂ ਨੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ, ਮੁੱਖ ਮੰਤਰੀ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਕੱਚਾ ਸ਼ਬਦ ਖਤਮ ਕਰ ਦੂੰਗਾ, ਆਊਟਸੋਰਸ ਮੈਂ ਖਤਮ ਕਰ ਦੂੰਗਾ, ਪਰ ਹੋਇਆ ਉਸ ਦੇ ਉਲਟਾ। ਇੱਕ ਵੀ ਮੁਲਾਜ਼ਮ, ਚਾਰ ਸਾਲ ਹੋ ਗਏ, ਇਹਨਾਂ ਨੇ ਮਹਿਕਮੇ ਦੀ ਇੱਕ ਵੀ ਨਵੀਂ ਬੱਸ ਨਹੀਂ ਪਾਈ ਹਜੇ ਤੱਕ ਡਿਪਾਰਟਮੈਂਟ ਦੇ ਵਿੱਚ, ਤੇ ਉਲਟਾ ਲੋਕਾਂ ਨੂੰ, ਮੁਲਾਜ਼ਮਾਂ ਨੂੰ ਕੁੱਟਿਆ ਲੁੱਟਿਆ ਜਾ ਰਿਹਾ। ਕਿਉਂਕਿ ਜੇ ਆਪਾਂ ਪਿਛਲੇ ਸਮੇਂ ਕਿਸਾਨਾਂ ਦਾ ਦੇਖੀਏ, ਕਿੱਦਾਂ ਸੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਕਿੱਦਾਂ ਇਹਨਾਂ ਨੇ ਅਤਿਆਚਾਰ ਕਰਕੇ ਕਿਸਾਨਾਂ ਦੀਆਂ ਟਰਾਲੀਆਂ ਚੁੱਕੀਆਂ, ਕਿਸਾਨਾਂ ਦਾ ਸਮਾਨ ਚੁੱਕ ਲਿਆ, ਕਿਸਾਨਾਂ ਦੇ ਸਿਲੰਡਰ ਤੱਕ ਨਹੀਂ ਰਹਿ ਗਏ, ਉਹ ਵੀ ਇਹ ਸਰਕਾਰ ਨੇ ਕਬਜ਼ੇ 'ਚ ਕਰ ਲਏ। ਕਿਵੇਂ ਬਾਅਦ ਚੋਂ ਨਾਭਿਓਂ ਦੱਬੀਆਂ ਹੋਈਆਂ ਟਰਾਲੀਆਂ ਵੀ ਲੱਭੀਆਂ ਗਈਆਂ। ਸੋ ਇਸੇ ਤਰ੍ਹਾਂ ਹੀ ਇਹਨਾਂ ਨੇ ਜੋ ਮੁਲਾਜ਼ਮਾਂ ਨੂੰ ਕੁੱਟਿਆ, ਸਾਨੂੰ, ਸਾਡੇ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ, ਪਨਬੱਸ ਦੇ ਮੁਲਾਜ਼ਮਾਂ ਨੂੰ ਕੁੱਟਿਆ, ਲਾਠੀ ਚਾਰਜ ਕੀਤਾ, ਉਹਨਾਂ ਨੂੰ ਜੇਲ੍ਹਾਂ ਸੁੱਟਿਆ। ਉਸੇ ਤਰ੍ਹਾਂ ਹੀ ਆਪਾਂ ਜੇ ਪੱਤਰਕਾਰਾਂ ਦੀ ਗੱਲ ਕਰ ਲਈਏ, ਪਰਸੋਂ ਬਠਿੰਡੇ ਕਿੱਡਾ ਵੱਡਾ ਇਕੱਠ ਹੋਇਆ, ਇਹਨਾਂ ਨੇ ਪੱਤਰਕਾਰਾਂ ਨੂੰ ਤੱਕ ਨਹੀਂ ਬਖਸ਼ਿਆ ਸਰਕਾਰ ਨੇ। ਇਹੋ ਜਿਹੀ ਨਿਕੰਮੀ ਤੇ ਗੰਦੀ ਸਰਕਾਰ ਇਹ ਸਾਬਤ ਹੋਈ ਆ। ਸੋ ਇਹਦੇ ਸੰਬੰਧ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਵੀ ਸਾਡੇ ਸਾਥੀ ਨੇ ਜੋ ਜੇਲ੍ਹਾਂ ਤੋਂ ਬਾਹਰ ਕੱਢਿਆ ਜਾਵੇ, ਨਹੀਂ ਸਾਨੂੰ ਕੋਈ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਨਾ ਕਰੇ ਸਰਕਾਰ।
ਉਹਨਾਂ ਦਾ ਵੀਰੇ ਪਰਚਾ ਹੋ ਗਿਆ, ਚਲਾਨ ਪੇਸ਼ ਹੋ ਗਿਆ, ਹੁਣ ਤਾਂ ਜੱਜ ਹੱਥ ਵੱਸ ਜਾ ਰਹਿ ਗਿਆ, ਹੁਣ ਤਾਂ ਪੁਲਿਸ ਹੱਥੋਂ ਦਾ ਕੰਮ ਲੰਘ ਚੁੱਕਿਆ।
ਦੇਖੋ ਜੀ, ਸਰਕਾਰ ਨੇ ਕਰਨਾ, ਸਰਕਾਰ ਸਾਰਾ ਕੁਝ ਕਰ ਸਕਦੀ ਆ। ਸਰਕਾਰ ਹੀ ਇਨਵੈਸਟੀਗੇਸ਼ਨ ਕਰੇ, ਕਿਉਂ ਚਲਾਨ ਪੇਸ਼ ਕੀਤਾ? ਵਿੱਚ ਜੇਲ੍ਹਾਂ ਦੇ ਵਿੱਚ ਸਭ ਬੰਦਿਆਂ ਦੀਆਂ ਉਮਰਾਂ ਬੀਤ ਜਾਂਦੀਆਂ ਨੇ, ਚਲਾਨ ਨਹੀਂ ਪੇਸ਼ ਹੁੰਦਾ। ਸਰਕਾਰ ਪ੍ਰਸ਼ਾਸਨ ਕੋਲੇ ਤਿੰਨ ਮਹੀਨੇ ਦਾ ਸਮਾਂ ਹੁੰਦਾ ਚਲਾਨ ਪੇਸ਼ ਕਰਨ ਦਾ। ਇਹਨਾਂ ਨੇ ਸਾਡੇ ਸਾਥੀ ਨੇ ਚੌਥੇ ਦਿਨ ਚਲਾਨ ਪੇਸ਼ ਕਰਤਾ। ਕੀ ਉਹ ਐਡੇ ਕਿੱਡੇ ਕੁ ਗੈਂਗਸਟਰ ਸੀਗੇ ਸਾਡੇ ਸਾਥੀ? ਉਹ ਇਹਨਾਂ ਨੇ ਕਿੱਡਾ ਕੁ ਵੱਡਾ ਜੁਰਮ ਕਰਤਾ ਸੀਗਾ? ਆਪਣੇ ਹੱਕ ਲਈ ਲੜਦੇ ਸੀਗੇ, ਇੱਕ ਨਿੱਜੀ ਕਰਨ ਲਈ ਲੜਦੇ ਸੀਗੇ। ਕਰਨ ਤੇ ਆਵੇ ਸਰਕਾਰ, ਸਾਰਾ ਕੁਝ ਕਰ ਸਕਦੀ ਹੈ। ਸਰਕਾਰ ਦੇ ਹੱਥ ਵਿੱਚ ਸਾਰਾ ਕੁਝ ਆ, ਵੋਟਾਂ ਵੀ ਸਰਕਾਰ ਦੀਆਂ ਨੇ ਤੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਸਰਕਾਰ ਦਾ ਹੀ ਆ।
ਕਦੋਂ ਤੱਕ ਧਰਨਾ ਮਾਰਾ ਆਪਣਾ?
ਧਰਨਾ ਤਾਂ ਜੀ ਸਾਡਾ ਇਹ ਇੱਕ ਵਜੇ ਤੱਕ ਦੀ ਗੇਟ ਰੈਲੀ ਆ, ਸ਼ਾਂਤਮਈ ਸਾਡੀ ਗੇਟ ਰੈਲੀ ਆ। ਅਗਰ ਸਰਕਾਰ ਸਾਡੇ ਨਾਲ ਕਿਸੇ ਪਾਸੇ ਰਾਬਤੇ 'ਚ ਜਾਂ ਅਠਾਈ ਤਰੀਕ ਦੀ ਸਾਡੀ ਮੀਟਿੰਗ ਆ ਸਾਨੂੰ ਦਿੱਤੀ ਵੀ ਆ ਚੰਡੀਗੜ੍ਹ, ਅਗਰ ਸਾਡਾ ਕੋਈ ਉਧਰ ਹੱਲ ਨਹੀਂ ਕਰਦੇ, ਫਿਰ ਸਾਨੂੰ ਮਜਬੂਰ ਹੋਣਾ ਪਊਗਾ ਕੋਈ ਤਿੱਖਾ ਸੰਘਰਸ਼ ਕਰਨ ਲਈ।
ਕਦੋਂ ਦਿੱਤਾ ਡੇਟ? ਅਠਾਈ ਤੇ
ਅਠਾਈ ਤਰੀਕ ਦੀ ਮੀਟਿੰਗ ਹੈ ਜੀ।
ਇਸ ਲਈ
ਹਾਂਜੀ ਹਾਂਜੀ
ਜੀ ਬਿਲਕੁਲ। ਇੱਕ ਵਾਰ ਤੁਹਾਨੂੰ ਤਸਵੀਰਾਂ ਵਿਖਾਉਣ ਲੱਗਿਆ ਸੰਗਰੂਰ ਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਇਹਨਾਂ ਵੱਲੋਂ ਹੜਤਾਲ ਕੀਤੀ ਹੈ। ਤਾਂ ਉੱਥੇ ਕੁਝ ਬੱਸਾਂ ਹਨ ਜੋ ਉਹ ਇੱਥੇ ਹੀ ਖੜੀਆਂ ਹਨ ਤੇ ਸਵਾਰੀਆਂ ਜਿਸ ਦੇ ਨਾਲ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੀਆਂ ਹਨ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਸਾਥੀਆਂ ਨੂੰ ਜੇਕਰ ਰਿਹਾ ਨਹੀਂ ਕੀਤਾ ਗਿਆ ਤੇ ਸਾਡੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ, ਇਹਨਾਂ ਵੱਲੋਂ ਅ, ਆਉਣ ਵਾਲੀ ਅਠਾਈ ਤਰੀਕ ਨੂੰ ਜੋ ਹੈ ਇਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ।
ਲਕੀਰ ਖਿੱਚ ਕੇ ਸਾਡੇ ਸੰਘਰਸ਼ ਨਹੀਂ ਲੜੇ ਦੂਜੀ ਗੱਲ ਮੇਰੀ ਇਹ ਆ, ਜੇ ਤੁਹਾਡੇ ਕੋਲੇ ਨੌਕਰੀ ਆ ਤਾਂ ਸੰਘਰਸ਼ ਆ, ਜੇ ਨੌਕਰੀ ਨਹੀਂ ਤਾਂ ਸੰਘਰਸ਼।
ਜੇਕਰ ਜੇਕਰ ਲੇਕਿਨ ਫਿਰ ਵੀ ਜੇ ਇਹਨਾਂ ਦਾ ਕੋਈ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅ, ਇਸ ਤੋਂ ਵੀ ਵੱਡਾ ਸੰਘਰਸ਼ ਕਰਨ ਦੇ ਲਈ ਮਜਬੂਰ ਹੋਣਗੇ, ਜਿਸ ਦਾ ਜੋ ਜ਼ਿੰਮੇਵਾਰ ਹੈ ਉਹ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ।
ਲੜ ਕਦੇ ਵੀ ਗਏ ਹੋ, ਆਪਦੇ ਰੁਜ਼ਗਾਰ ਨੂੰ ਪੱਕਾ ਕਰੋ। ਜੇ ਰੁਜ਼ਗਾਰ ਹੀ ਨਾ ਰਹਿਣਾ, ਫਿਰ ਕਦੇ ਲੜੋ।
ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਵੱਲ ਕਦੋਂ ਧਿਆਨ ਦਿੰਦੇ ਹਨ ਅਤੇ ਇਹਨਾਂ ਦੇ ਮੰਗਾਂ ਕਦੋਂ ਪੂਰੀਆਂ ਕਰਦੇ ਹਨ ਅਤੇ ਇਹਨਾਂ ਦੇ ਜੋ ਸਾਥੀ ਜੋ ਕਿ ਪਰਚਾ ਦਰਜ ਕਰਕੇ ਪੁਲਿਸ ਨੇ ਜਿਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਹੋਇਆ ਹੈ ਦੋ ਮਹੀਨਿਆਂ ਤੋਂ, ਉਹਨੂੰ ਕਦੋਂ ਰਿਹਾ ਕਰਦੇ ਹਨ।
ਆਪਣੀ ਨੌਕਰੀ ਵੀ ਬਚਾਉਣੀ ਆ ਤੇ ਆਪਦਾ ਰੁਜ਼ਗਾਰ ਵੀ ਪੱਕਾ ਕਰਾਉਣਾ। ਇਹ ਆਪਣੀ ਲੜਾਈ ਆ, ਕਿਉਂਕਿ ਉਤਰਾਅ ਚੜ੍ਹਾਅ ਤੇ ਸਾਨੂੰ ਵੱਧ ਵੀ ਪ੍ਰਾਪਤ ਹੁੰਦਾ।
ਸੰਗਰੂਰ ਤੋਂ ਗੁਰਵਿੰਦਰ ਸਿੰਘ, P eighteen news.